ਕਿਹਾ ਜਾਂਦਾ ਹੈ ਕਿ ਹਾਸਾ ਸਭ ਤੋਂ ਵੱਡੀ ਦਵਾ ਹੁੰਦਾ ਹੈ ਤੇ ਪੰਜਾਬੀਆਂ ਨੂੰ ਇਹ ਦਵਾ ਦੇਣ ਵਾਲਾ ਸਭ ਤੋਂ ਵੱਡਾ ਹਕੀਮ ਸੀ ਜਸਵਿੰਦਰ ਭੱਲਾ। ਪਰ ਅਫਸੋਸ ਹੈ, ਅੱਜ ਉਹ ਚਿਹਰਾ ਜੋ ਸਾਲਾਂ ਤੱਕ ਸਾਡੇ ਚਿਹਰਿਆਂ ਉੱਤੇ ਮੁਸਕਾਨ ਲਿਆਉਂਦਾ ਰਿਹਾ, ਉਹ ਸਦਾ ਲਈ ਖਾਮੋਸ਼ ਹੋ ਗਿਆ। ਪ੍ਰਸਿੱਧ ਕਮੇਡੀਅਨ ਜਸਵਿੰਦਰ ਭੱਲਾ ਪੈਂਹਠ ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਕੁਝ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸੀ ਤੇ ਉਹਨਾਂ ਦਾ ਇਲਾਜ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਚੱਲ ਰਿਹਾ ਸੀ, ਲੇਕਿਨ ਅੱਜ ਸਵੇਰੇ ਉਹਨਾਂ ਨੇ ਆਪਣੇ ਆਖਰੀ ਸਵਾਸ ਲਏ। ਜਸਵਿੰਦਰ ਭੱਲਾ ਪੰਜਾਬੀ ਫਿਲਮ ਇੰਡਸਟਰੀ ਦਾ ਉਹ ਨਾਮ ਸਨ ਜਿਸ ਦੀ ਕਮੇਡੀ ਸਿਰਫ ਹਸਾਉਂਦੀ ਨਹੀਂ ਸੀ, ਸਗੋਂ ਲੋਕਾਂ ਦੇ ਦਿਲਾਂ ਨੂੰ ਛੂਹ ਜਾਂਦੀ ਸੀ। ਉਹਨਾਂ ਦੀ ਟਾਈਮਿੰਗ, ਉਹਨਾਂ ਦੀ ਅਦਾਕਾਰੀ ਤੇ ਉਹਨਾਂ ਦਾ ਖਾਸ ਅੰਦਾਜ਼ ਪੰਜਾਬੀ ਸਿਨੇਮਾ ਦੀ ਇੱਕ ਪਹਿਚਾਣ ਸੀ। ਉਹਨਾਂ ਦੇ ਅਚਾਨਕ ਚਲੇ ਜਾਣ ਨਾਲ ਫਿਲਮ ਇੰਡਸਟਰੀ ਹੀ ਨਹੀਂ, ਸਗੋਂ ਹਰ ਉਹ ਦਰਸ਼ਕ ਵੀ ਸੋਗ ਦੇ ਵਿੱਚ ਹੈ ਜਿਸ ਨੇ ਕਦੇ ਉਹਨਾਂ ਦੀ ਫਿਲਮ ਦੇਖ ਕੇ ਹੱਸਿਆ ਸੀ। ਉਹਨਾਂ ਦਾ ਸੰਸਕਾਰ ਕੱਲ੍ਹ ਤੇਈ ਅਗਸਤ ਨੂੰ ਦੁਪਹਿਰ ਬਾਰਾਂ ਵਜੇ ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ ਵਿਖੇ ਕੀਤਾ ਜਾਵੇਗਾ। ਜਸਵਿੰਦਰ ਭੱਲਾ ਭਾਵੇਂ ਹੁਣ ਸਾਡੇ ਵਿੱਚ ਮੌਜੂਦ ਨਹੀਂ ਹਨ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਹਾਸਿਆਂ ਭਰੀਆਂ ਫਿਲਮਾਂ ਤੇ ਉਹਨਾਂ ਦੀ ਕਲਾਕਾਰੀ ਹਮੇਸ਼ਾ ਸਾਡੇ ਅੰਦਰ ਜ਼ਿੰਦਾ ਰਹੇਗੀ। ਕਿਹਾ ਜਾਂਦਾ ਹੈ ਕਿ ਹਾਸਾ ਸਭ ਤੋਂ ਵੱਡੀ ਦਵਾ ਹੁੰਦਾ ਹੈ ਤੇ ਪੰਜਾਬੀਆਂ ਨੂੰ ਇਹ ਦਵਾ ਦੇਣ ਵਾਲਾ ਸਭ ਤੋਂ ਵੱਡਾ ਹਕੀਮ ਸੀ ਜਸਵਿੰਦਰ ਭੱਲਾ। ਪਰ ਅਫਸੋਸ ਹੈ, ਅੱਜ ਉਹ ਚਿਹਰਾ ਜੋ ਸਾਲਾਂ ਤੱਕ ਸਾਡੇ ਚਿਹਰਿਆਂ ਉੱਤੇ ਮੁਸਕਾਨ ਲਿਆਉਂਦਾ ਰਿਹਾ, ਉਹ ਸਦਾ ਲਈ ਖਾਮੋਸ਼ ਹੋ ਗਿਆ। ਪ੍ਰਸਿੱਧ ਕਮੇਡੀਅਨ ਜਸਵਿੰਦਰ ਭੱਲਾ ਪੈਂਹਠ ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਕੁਝ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸੀ ਤੇ ਉਹਨਾਂ ਦਾ ਇਲਾਜ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਚੱਲ ਰਿਹਾ ਸੀ, ਲੇਕਿਨ ਅੱਜ ਸਵੇਰੇ ਉਹਨਾਂ ਨੇ ਆਪਣੇ ਆਖਰੀ ਸਵਾਸ ਲਏ। ਜਸਵਿੰਦਰ ਭੱਲਾ ਪੰਜਾਬੀ ਫਿਲਮ ਇੰਡਸਟਰੀ ਦਾ ਉਹ ਨਾਮ ਸਨ ਜਿਸ ਦੀ ਕਮੇਡੀ ਸਿਰਫ ਹਸਾਉਂਦੀ ਨਹੀਂ ਸੀ, ਸਗੋਂ ਲੋਕਾਂ ਦੇ ਦਿਲਾਂ ਨੂੰ ਛੂਹ ਜਾਂਦੀ ਸੀ। ਉਹਨਾਂ ਦੀ ਟਾਈਮਿੰਗ, ਉਹਨਾਂ ਦੀ ਅਦਾਕਾਰੀ ਤੇ ਉਹਨਾਂ ਦਾ ਖਾਸ ਅੰਦਾਜ਼ ਪੰਜਾਬੀ ਸਿਨੇਮਾ ਦੀ ਇੱਕ ਪਹਿਚਾਣ ਸੀ। ਉਹਨਾਂ ਦੇ ਅਚਾਨਕ ਚਲੇ ਜਾਣ ਨਾਲ ਫਿਲਮ ਇੰਡਸਟਰੀ ਹੀ ਨਹੀਂ, ਸਗੋਂ ਹਰ ਉਹ ਦਰਸ਼ਕ ਵੀ ਸੋਗ ਦੇ ਵਿੱਚ ਹੈ ਜਿਸ ਨੇ ਕਦੇ ਉਹਨਾਂ ਦੀ ਫਿਲਮ ਦੇਖ ਕੇ ਹੱਸਿਆ ਸੀ। ਉਹਨਾਂ ਦਾ ਸੰਸਕਾਰ ਕੱਲ੍ਹ ਤੇਈ ਅਗਸਤ ਨੂੰ ਦੁਪਹਿਰ ਬਾਰਾਂ ਵਜੇ ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ ਵਿਖੇ ਕੀਤਾ ਜਾਵੇਗਾ। ਜਸਵਿੰਦਰ ਭੱਲਾ ਭਾਵੇਂ ਹੁਣ ਸਾਡੇ ਵਿੱਚ ਮੌਜੂਦ ਨਹੀਂ ਹਨ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਹਾਸਿਆਂ ਭਰੀਆਂ ਫਿਲਮਾਂ ਤੇ ਉਹਨਾਂ ਦੀ ਕਲਾਕਾਰੀ ਹਮੇਸ਼ਾ ਸਾਡੇ ਅੰਦਰ ਜ਼ਿੰਦਾ ਰਹੇਗੀ। ਕਿਹਾ ਜਾਂਦਾ ਹੈ ਕਿ ਹਾਸਾ ਸਭ ਤੋਂ ਵੱਡੀ ਦਵਾ ਹੁੰਦਾ ਹੈ ਤੇ ਪੰਜਾਬੀਆਂ ਨੂੰ ਇਹ ਦਵਾ ਦੇਣ ਵਾਲਾ ਸਭ ਤੋਂ ਵੱਡਾ ਹਕੀਮ ਸੀ ਜਸਵਿੰਦਰ ਭੱਲਾ। ਪਰ ਅਫਸੋਸ ਹੈ, ਅੱਜ ਉਹ ਚਿਹਰਾ ਜੋ ਸਾਲਾਂ ਤੱਕ ਸਾਡੇ ਚਿਹਰਿਆਂ ਉੱਤੇ ਮੁਸਕਾਨ ਲਿਆਉਂਦਾ ਰਿਹਾ, ਉਹ ਸਦਾ ਲਈ ਖਾਮੋਸ਼ ਹੋ ਗਿਆ। ਪ੍ਰਸਿੱਧ ਕਮੇਡੀਅਨ ਜਸਵਿੰਦਰ ਭੱਲਾ ਪੈਂਹਠ ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ।
ਕੁਝ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸੀ ਤੇ ਉਹਨਾਂ ਦਾ ਇਲਾਜ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਚੱਲ ਰਿਹਾ ਸੀ, ਲੇਕਿਨ ਅੱਜ ਸਵੇਰੇ ਉਹਨਾਂ ਨੇ ਆਪਣੇ ਆਖਰੀ ਸਵਾਸ ਲਏ। ਜਸਵਿੰਦਰ ਭੱਲਾ ਪੰਜਾਬੀ ਫਿਲਮ ਇੰਡਸਟਰੀ ਦਾ ਉਹ ਨਾਮ ਸਨ ਜਿਸ ਦੀ ਕਮੇਡੀ ਸਿਰਫ ਹਸਾਉਂਦੀ ਨਹੀਂ ਸੀ, ਸਗੋਂ ਲੋਕਾਂ ਦੇ ਦਿਲਾਂ ਨੂੰ ਛੂਹ ਜਾਂਦੀ ਸੀ। ਉਹਨਾਂ ਦੀ ਟਾਈਮਿੰਗ, ਉਹਨਾਂ ਦੀ ਅਦਾਕਾਰੀ ਤੇ ਉਹਨਾਂ ਦਾ ਖਾਸ ਅੰਦਾਜ਼ ਪੰਜਾਬੀ ਸਿਨੇਮਾ ਦੀ ਇੱਕ ਪਹਿਚਾਣ ਸੀ। ਉਹਨਾਂ ਦੇ ਅਚਾਨਕ ਚਲੇ ਜਾਣ ਨਾਲ ਫਿਲਮ ਇੰਡਸਟਰੀ ਹੀ ਨਹੀਂ, ਸਗੋਂ ਹਰ ਉਹ ਦਰਸ਼ਕ ਵੀ ਸੋਗ ਦੇ ਵਿੱਚ ਹੈ ਜਿਸ ਨੇ ਕਦੇ ਉਹਨਾਂ ਦੀ ਫਿਲਮ ਦੇਖ ਕੇ ਹੱਸਿਆ ਸੀ। ਉਹਨਾਂ ਦਾ ਸੰਸਕਾਰ ਕੱਲ੍ਹ ਤੇਈ ਅਗਸਤ ਨੂੰ ਦੁਪਹਿਰ ਬਾਰਾਂ ਵਜੇ ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ ਵਿਖੇ ਕੀਤਾ ਜਾਵੇਗਾ। ਜਸਵਿੰਦਰ ਭੱਲਾ ਭਾਵੇਂ ਹੁਣ ਸਾਡੇ ਵਿੱਚ ਮੌਜੂਦ ਨਹੀਂ ਹਨ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਹਾਸਿਆਂ ਭਰੀਆਂ ਫਿਲਮਾਂ ਤੇ ਉਹਨਾਂ ਦੀ ਕਲਾਕਾਰੀ ਹਮੇਸ਼ਾ ਸਾਡੇ ਅੰਦਰ ਜ਼ਿੰਦਾ ਰਹੇਗੀ।